ਜੈ ਪੀਰਾਂ ਦੀ ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਮੈਂ ਆਪ ਸਭ ਨੂੰ ਮਾਤਾ ਮੋਹਣੀ ਦਾ ਇੱਕ ਬਹੁਤ ਹੀ ਪਾਵਰਫੁਲ ਮੰਤਰ ਦੱਸਾਂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੋਹਿਨੀ ਵਿਦਿਆ ਬਾਰੇ। ਇਹ ਮੋਹਿਨੀ ਮੰਤਰ, ਇਹ ਮੋਹਿਨੀ ਵਿਦਿਆ ਕੀ ਹੁੰਦੀ ਹੈ ਤੇ ਕਿੱਦਾਂ ਕੰਮ ਕਰਦੀ ਹੈ। ਦੋਸਤੋ, ਇਹ ਮੋਹਿਨੀ ਵਿਦਿਆ ਇੱਕ ਵਸ਼ੀਕਰਨ ਵਿਦਿਆ ਹੁੰਦੀ ਆ, ਜਿਹੜੀ ਕਿ ਦੂਰ ਬੈਠਿਆਂ ਹੀ ਕੰਮ ਕਰਦੀ ਆ। ਹੁਣ ਜੇਕਰ ਤੁਸੀਂ ਕਿਸੇ ਵੀ ਪੁਰਸ਼ ਜਾਂ ਇਸਤਰੀ ਨੂੰ ਆਪਣੇ ਵਸ਼ ਵਿੱਚ ਕਰਨਾ ਚਾਹੁੰਦੇ ਆ, ਆਪਣੇ ਕਾਬੂ ਵਿੱਚ ਕਰਨਾ ਚਾਹੁੰਦੇ ਆ, ਤਾਂ ਨਾ ਹੀ ਤੁਹਾਨੂੰ ਉਸਦੇ ਕੋਲ ਜਾਣ ਦੀ ਜ਼ਰੂਰਤ ਹੈ, ਨਾ ਹੀ ਉਸਦੇ ਕੁਝ ਸਿੱਟਣ ਦੀ ਜ਼ਰੂਰਤ ਹੈ, ਨਾ ਹੀ ਉਸਨੂੰ ਕੁਝ ਖਿਲਾਉਣ ਦੀ ਜ਼ਰੂਰਤ ਹੈ। ਬਸ ਤੁਸੀਂ ਇੱਕ ਵਾਰ ਉਸ ਸ਼ਖਸ ਨੂੰ ਜਿਹਨੂੰ ਤੁਸੀਂ ਵਸ਼ ਵਿੱਚ ਕਰਨਾ ਹੈ, ਲੰਘਦਿਆਂ ਵੜਦਿਆਂ ਦੇਖ ਲਿਆ ਹੈ ਅਤੇ ਇੱਕ ਸਥਾਨ 'ਤੇ ਬੈਠ ਕੇ ਤੁਸੀਂ ਮੰਤਰ ਜਾਪ ਕਰਕੇ ਉਸ ਨੂੰ ਵਸ਼ ਵਿੱਚ ਕਰ ਸਕਦੇ ਹਾਂ। ਇਸ ਤਰ੍ਹਾਂ ਦੂਰੋਂ ਹੀ ਉਸ ਦੇ ਉੱਤੇ ਤੁਹਾਡੇ ਕੀਤੇ ਗਏ ਮੰਤਰ ਦਾ ਪ੍ਰਭਾਵ ਹੋਵੇਗਾ। ਦੋਸਤੋ, ਕਈ ਵਾਰ ਇੱਦਾਂ ਹੁੰਦਾ ਹੈ, ਜਿਹਨੂੰ ਆਪਾਂ ਵਸ਼ ਵਿੱਚ ਕਰਨਾ ਹੋਵੇ ਉਹ ਜਾਂ ਫਿਰ ਉਹ ਵਿਦੇਸ਼ ਹੁੰਦਾ ਹੈ ਜਾਂ ਕਿਤੇ ਬਾਹਰ ਹੁੰਦਾ ਆ, ਜਾਂ ਫਿਰ ਪਤੀ ਪਤਨੀ ਵਿੱਚ ਝਗੜਾ ਹੋ ਜਾਂਦਾ ਆ ਅਤੇ ਉਹ ਤੁਹਾਡੇ ਸਾਹਮਣੇ ਨਹੀਂ ਗੁਜ਼ਰ ਸਕਦਾ। ਇਸ ਹਾਲਤ ਵਿੱਚ ਤੁਸੀਂ ਫੋਟੋ ਰਾਹੀਂ ਵਸ਼ੀਕਰਨ ਕਰ ਸਕਦੇ ਆ। ਦੋਸਤੋ, ਇਹ ਇੱਕ ਅਜਿਹੀ ਵਿੱਦਿਆ ਹੈ ਜਿਸ ਨੂੰ ਸਿੱਧ ਕੀਤੇ ਬਿਨਾਂ ਇਸ ਦਾ ਮੰਤਰ ਕੰਮ ਕਰਦਾ ਹੈ ਅਤੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਇਸ ਮੰਤਰ ਦਾ ਪ੍ਰਭਾਵ ਦੇਖਣ ਨੂੰ ਮਿਲ ਜਾਂਦਾ ਹੈ, ਇਸ ਮੰਤਰ ਦਾ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਹੈ। ਕਈ ਵਾਰ ਇੱਦਾਂ ਹੁੰਦਾ ਆ, ਕੋਈ ਕਿਰਿਆ, ਕੋਈ ਤੰਤਰ ਮੰਤਰ ਥੋੜ੍ਹੀ ਦੇਰ ਬਾਅਦ ਕੰਮ ਕਰਦਾ ਆ, ਤਾਂ ਤੁਸੀਂ ਲਗਾਤਾਰ ਦੋ ਚਾਰ ਦਿਨ ਇਸ ਮੰਤਰ ਨੂੰ ਕਰਕੇ ਦੇਖ ਸਕਦੇ ਆ, ਪਰ ਕੰਮ ਜ਼ਰੂਰ ਹੁੰਦਾ ਹੈ, ਮੰਤਰ ਕੰਮ ਜ਼ਰੂਰ ਕਰਦਾ ਹੈ। ਦੋਸਤੋ, ਅੱਜ ਮੈਂ ਆਪ ਸਭ ਨੂੰ ਅਜਿਹਾ ਇੱਕ ਮੋਹਿਨੀ ਮੰਤਰ ਦੱਸਣ ਜਾ ਰਿਹਾ ਹਾਂ ਅਤੇ ਕਿਰਿਆ ਦੱਸਾਂਗਾ, ਜਿਸ ਨੂੰ ਕਰਨ ਦੇ ਨਾਲ ਤੁਸੀਂ ਕਿਸੇ ਵੀ ਇਸਤਰੀ ਜਾਂ ਪੁਰਸ਼ ਨੂੰ ਆਪਣੇ ਵਸ਼ ਵਿੱਚ ਕਰ ਸਕਦੇ ਹਾਂ ਅਤੇ ਉਸ ਤੋਂ ਆਪਣਾ ਮਨ ਚਾਹਿਆ ਕੰਮ ਕਰਵਾ ਸਕਦੇ ਹਾਂ। ਦੋਸਤੋ, ਅੱਜ ਦੇ ਦੌਰ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਪਤਨੀ ਪਤੀ ਵਿੱਚ ਅਕਸਰ ਝਗੜੇ ਹੋ ਜਾਂਦੇ ਆ, ਜਿਨ੍ਹਾਂ ਨਾਲ ਨੌਬਤ ਤਲਾਕ ਤੱਕ ਪਹੁੰਚ ਜਾਂਦੀ ਆ, ਅਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਇਹ ਮੋਹਿਨੀ ਮੰਤਰ ਰਾਮ ਬਾਣ ਦੀ ਤਰ੍ਹਾਂ ਕੰਮ ਕਰਦਾ ਹੈ। ਜੇਕਰ ਤੁਹਾਡੇ ਰਿਸ਼ਤੇ ਵਿੱਚ ਵੀ ਤਲਾਕ ਤੱਕ ਦੀ ਨੌਬਤ ਆ ਗਈ ਹੈ ਤਾਂ ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਵਿੱਚ, ਰਿਸ਼ਤੇਦਾਰੀ ਵਿੱਚ ਕੋਈ ਇਸ ਤਰ੍ਹਾਂ ਦੀ ਨੌਬਤ ਆ ਗਈ ਹੈ, ਤਾਂ ਤੁਸੀਂ ਇਸ ਮੋਹਿਨੀ ਵਸ਼ੀਕਰਨ ਮੰਤਰ ਦਾ ਸਹਾਰਾ ਲੈ ਸਕਦੇ ਹਾਂ ਅਤੇ ਆਪਣੇ ਟੁੱਟਦੇ ਹੋਏ ਰਿਸ਼ਤਿਆਂ ਨੂੰ ਬਚਾ ਸਕਦੇ ਹਾਂ। ਦੋਸਤੋ, ਇਸ ਮੰਤਰ ਨੂੰ ਜਾਣਨ ਲਈ, ਇਸ ਕਿਰਿਆ ਨੂੰ ਜਾਣਨ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਹੈ ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਵੀਡੀਓ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਦੋਸਤੋ, ਇਸ ਵੀਡੀਓ ਵਿੱਚ ਮੈਂ ਜਿਹੜੀ ਵੀ ਕਿਰਿਆ ਦੱਸਾਂਗਾ, ਉਸ ਕਿਰਿਆ ਨੂੰ ਜੇਕਰ ਤੁਸੀਂ ਮੇਰੇ ਦੱਸੇ ਅਨੁਸਾਰ ਹੀ ਵਰਤੋਗੇ ਤਾਂ ਇਹ ਵਸ਼ੀਕਰਨ ਮੰਤਰ ਜ਼ਰੂਰ ਕੰਮ ਕਰੇਗਾ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਮੰਤਰ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਮੰਤਰ ਬਹੁਤ ਹੀ ਦਮਦਾਰ ਹੈ, ਮੰਤਰ ਬਹੁਤ ਹੀ ਸ਼ਕਤੀਸ਼ਾਲੀ ਹੈ। ਹੁਣ ਤੁਸੀਂ ਇਸ ਮੰਤਰ ਨੂੰ ਸੁਣ ਲਵੋ ਤੇ ਨੋਟ ਕਰ ਲਵੋ। ਓਮ ਜਲ ਯੋਗਿਨੀ ਮਨ ਮੋਹਿਨੀ, ਜਿਸ ਪਰ ਭੇਜੂੰ ਤਿਸ ਪਰ ਲਾਗ, ਸੋ ਤੇ ਸੁਖ ਨਾ ਬੈਠੇ ਸੁਖ, ਫਿਰ ਫਿਰ ਦੇਖੇ ਮੇਰਾ ਮੁਖ, ਮੇਰੀ ਬਾਂਧੀ ਜੋ ਛੂਟੇ, ਤੋ ਬਾਬਾ ਨਾਹਰ ਸਿੰਘ ਵੀਰ ਕੀ ਜਟਾ ਟੂਟੇ। ਫੁਰੇ ਮੰਤਰ ਈਸ਼ਵਰ ਵਾਚਾ, ਮੇਰੇ ਗੁਰੂ ਕਾ ਸ਼ਬਦ ਸਾਚਾ, ਦਿਖਾਓ ਮੇਰੇ ਗੁਰੂ ਜੀ ਇਸ ਸ਼ਬਦ ਕਾ ਤਮਾਸ਼ਾ। ਦੋਸਤੋ, ਇਹ ਹੈ ਮੰਤਰ। ਮੈਂ ਇਸ ਮੰਤਰ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਇੱਕ ਵਾਰ ਫਿਰ ਤੋਂ ਇਸ ਮੰਤਰ ਨੂੰ ਸੁਣ ਕੇ ਨੋਟ ਕਰ ਲੈਣਾ ਹੈ। ਓਮ ਜਲ ਯੋਗਿਨੀ ਮਨ ਮੋਹਿਨੀ, ਜਿਸ ਪਰ ਭੇਜੂੰ ਤਿਸ ਪਰ ਲਾਗ, ਸੋ ਤੇ ਸੁਖ ਨਾ ਬੈਠੇ ਸੁਖ, ਫਿਰ ਫਿਰ ਦੇਖੇ ਮੇਰਾ ਮੁਖ, ਮੇਰੀ ਬਾਂਧੀ ਜੋ ਛੂਟੇ, ਤੋ ਬਾਬਾ ਨਾਹਰ ਵੀਰ ਸਿੰਘ ਕੀ ਜਟਾ ਟੂਟੇ। ਫੁਰੇ ਮੰਤਰ ਈਸ਼ਵਰ ਵਾਚਾ, ਮੇਰੇ ਗੁਰੂ ਕਾ ਸ਼ਬਦ ਸਾਚਾ, ਦਿਖਾਓ ਮੇਰੇ ਗੁਰੂ ਜੀ ਇਸ ਮੰਤਰ ਕਾ ਤਮਾਸ਼ਾ। ਸੋ ਦੋਸਤੋ, ਇਹ ਸੀ ਮੰਤਰ। ਹੁਣ ਇਸ ਮੰਤਰ ਨੂੰ ਕਿਵੇਂ ਪ੍ਰਯੋਗ ਕਰਨਾ ਹੈ? ਦੋਸਤੋ, ਇਸ ਮੰਤਰ ਨੂੰ ਪ੍ਰਯੋਗ ਕਰਨ ਲਈ ਤੁਸੀਂ ਕਿਸੇ ਵੀ ਸ਼ੁੱਕਰਵਾਰ ਵਾਲੇ ਦਿਨ ਇਹ ਮੰਤਰ ਰਾਤ ਨੂੰ ਬਾਰਾਂ ਵੱਜ ਕੇ ਪੈਂਤੀ ਮਿੰਟ ਤੋਂ ਬਾਅਦ ਕੰਮ ਕਰਦਾ ਹੈ ਜਾਂ ਫਿਰ ਸਵੇਰੇ ਬ੍ਰਹਮ ਮੂਹਰਤ ਦੇ ਵਿੱਚ ਕੰਮ ਕਰਦਾ ਹੈ। ਇਸ ਸਮੇਂ ਦੇ ਵਿੱਚ ਜੇਕਰ ਤੁਸੀਂ ਇਸ ਮੰਤਰ ਦਾ ਪ੍ਰਯੋਗ ਕਰੋਗੇ ਤਾਂ ਇਹ ਮੰਤਰ ਜ਼ਰੂਰ ਕੰਮ ਕਰੇਗਾ। ਚਾਹੇ ਫਿਰ ਤੁਹਾਡਾ ਬੁਆਏਫਰੈਂਡ ਜਾਂ ਗਰਲਫਰੈਂਡ ਜਾਂ ਪਤੀ ਜਾਂ ਪਤਨੀ ਵਿਦੇਸ਼ ਵਿੱਚ ਵੀ ਬੈਠਾ ਹੋਊਗਾ, ਉਹ ਵੀ ਤੁਹਾਡੇ ਵੱਲ ਖਿੱਚਿਆ ਚਲਾ ਆਵੇਗਾ। ਤੁਸੀਂ ਰਾਤ ਨੂੰ ਬਾਰਾਂ ਵੱਜ ਕੇ ਪੈਂਤੀ ਮਿੰਟ ਤੋਂ ਬਾਅਦ ਇਸ ਮੰਤਰ ਦਾ ਪ੍ਰਯੋਗ ਕਰਨਾ ਹੈ। ਪਹਿਲਾਂ ਤੋਂ ਹੀ ਆਪਣੀ ਸਾਰੀ ਸਮੱਗਰੀ, ਜਿਵੇਂ ਕਿ ਇੱਕ ਫੁੱਲਾਂ ਦੀ ਮਾਲਾ, ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਅਤੇ ਇੱਕ ਫੋਟੋ ਉਸ ਵਿਅਕਤੀ ਦੀ ਜਿਹਨੂੰ ਤੁਸੀਂ ਆਪਣੇ ਵਸ਼ ਵਿੱਚ ਕਰਨਾ ਚਾਹੁੰਦੇ ਆ। ਉਸ ਫੋਟੋ 'ਤੇ ਤੁਸੀਂ ਉਸ ਵਿਅਕਤੀ ਦਾ ਨਾਮ ਅਤੇ ਉਸਦੀ ਮਾਂ ਦਾ ਨਾਮ ਲਿਖ ਲੈਣਾ ਹੈ ਅਤੇ ਜਿਸ ਸਥਾਨ 'ਤੇ ਤੁਸੀਂ ਆਪਣੇ ਘਰ ਦੇ ਵਿੱਚ ਜਿਸ ਜਿਹੜਾ ਸਥਾਨ ਤੁਸੀਂ ਪੂਜਾ ਲਈ ਰੱਖਿਆ ਹੈ, ਉੱਥੇ ਹੀ ਜ਼ਮੀਨ 'ਤੇ ਬੈਠ ਕੇ ਤੁਸੀਂ ਫੁੱਲਾਂ ਦੀ ਮਾਲਾ ਰੱਖ ਲੈਣੀ ਆ ਅਤੇ ਉਸ ਫੁੱਲਾਂ ਦੀ ਮਾਲਾ ਦੇ ਗੱਭੇ ਚਿਰਾਗ ਰੱਖ ਲੈਣਾ ਆ ਅਤੇ ਫੋਟੋ ਰੱਖ ਲੈਣੀ ਆ। ਫਿਰ ਤੁਸੀਂ ਦੋ ਲੌਂਗ ਲੈਣੇ ਆ, ਬਿਲਕੁਲ ਸਾਬਤ ਫੁੱਲ ਵਾਲੇ ਲੌਂਗ ਸਾਬਤ ਲੈ ਕੇ ਤੁਸੀਂ ਉਹਨਾਂ ਨੂੰ ਹੱਥ ਵਿੱਚ ਫੜ ਕੇ ਜਿਹੜਾ ਮੰਤਰ ਦੱਸਿਆ ਹੈ ਉਸ ਮੰਤਰ ਦਾ ਇੱਕ ਸੌ ਅੱਠ ਵਾਰ ਜਾਪ ਕਰਨਾ ਹੈ ਅਤੇ ਇੱਕ ਸੌ ਅੱਠ ਵਾਰ ਜਾਪ ਕਰਨ ਤੋਂ ਬਾਅਦ ਤੁਸੀਂ ਉਹਨਾਂ ਦੋਨਾਂ ਲੌਂਗਾਂ ਨੂੰ ਉਸ ਫੋਟੋ 'ਤੇ ਰੱਖ ਕੇ ਜਲਾ ਦੇਣਾ ਹੈ। ਫੋਟੋ ਦੇ ਦੋਨਾਂ ਲੌਂਗਾਂ ਨੂੰ ਰੱਖ ਕੇ ਲੌਂਗਾਂ ਨੂੰ ਜਲਾ ਦੇਣਾ ਹੈ। ਦੋਸਤੋ, ਇਸ ਤਰ੍ਹਾਂ ਕਰਦਿਆਂ ਹੀ, ਲੌਂਗਾਂ ਨੂੰ ਜਲਾਉਂਦਿਆਂ ਹੀ ਉਹ ਵਿਅਕਤੀ ਜਿਸ ਨੂੰ ਜਿਸ ਦੀ ਫੋਟੋ ਤੁਸੀਂ ਰੱਖੀ ਸੀ, ਉਹ ਵਿਅਕਤੀ ਤੁਹਾਡੇ ਲਈ ਇੰਨਾ ਬੇਚੈਨ ਹੋ ਜਾਵੇਗਾ, ਤੁਹਾਨੂੰ ਮਿਲਣ ਲਈ ਇੰਨਾ ਤੜਫ ਉੱਠੇਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇੰਨਾ ਪ੍ਰਭਾਵਸ਼ਾਲੀ ਇਹ ਮੰਤਰ ਹੈ। ਦੋਸਤੋ, ਇਹ ਮੋਹਿਨੀ ਵਿਦਿਆ ਬਿਨਾਂ ਸਿੱਧ ਕੀਤੇ ਤੋਂ ਹੀ ਕੰਮ ਕਰਦੀ ਹੈ। ਬਹੁਤ ਸਾਰੇ ਦੋਸਤਾਂ ਦੇ ਕਮੈਂਟ ਹੋਏ ਸੀ ਕਿ ਕੋਈ ਅਜਿਹਾ ਮੋਹਿਨੀ ਮੰਤਰ ਦੱਸਿਆ ਜਾਵੇ ਜਿਹੜਾ ਕਿ ਸਾਨੂੰ ਸਿੱਧ ਕਰਨ ਦੀ ਜ਼ਰੂਰਤ ਨਾ ਪਵੇ, ਸਾਨੂੰ ਜਲਦੀ ਹੈ, ਇਸ ਲਈ ਕੋਈ ਸਿੱਧ ਮੰਤਰ ਦੱਸਿਆ ਜਾਵੇ ਜਿਸ ਦਾ ਸਿਰਫ ਸਾਨੂੰ ਪ੍ਰਯੋਗ ਹੀ ਕਰਨਾ ਪਵੇ। ਤਾਂ ਉਹਨਾਂ ਸਾਰਿਆਂ ਲਈ ਇਹ ਮੰਤਰ ਅਪਲੋਡ ਕਰ ਰਹੇ ਹਾਂ ਤਾਂ ਜੋ ਤੁਸੀਂ ਆਪਣੇ ਰਿਸ਼ਤਿਆਂ ਨੂੰ ਬਚਾ ਸਕੋ, ਆਪਣੇ ਰਿਸ਼ਤਿਆਂ ਵਿੱਚ ਮਧੁਰਤਾ ਲਿਆ ਸਕੋ। ਬਹੁਤ ਹੀ ਤੀਬਰ ਸ਼ਕਤੀਸ਼ਾਲੀ ਇਹ ਮੰਤਰ ਹੈ ਤੇ ਛੇਤੀ ਰਿਜ਼ਲਟ ਦੇਣ ਵਾਲਾ ਮੰਤਰ ਹੈ ਤੇ ਸਾਰਿਆਂ ਨੂੰ ਰਿਜ਼ਲਟ ਦੇਣ ਵਾਲਾ ਮੰਤਰ ਹੈ। ਦੱਸੀ ਗਈ ਵਿਧੀ ਦੇ ਨਾਲ ਜੇਕਰ ਤੁਸੀਂ ਮੰਤਰ ਜਾਪ ਕਰੋਗੇ, ਪੂਰੀ ਵਿਧੀ ਕਰੋਗੇ ਤਾਂ ਜ਼ਰੂਰ ਕੰਮ ਤੁਹਾਡਾ ਹੋਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।